ਤੁਹਾਡਾ ਆਪਣਾ ਚੈਨਲ Guru Dhall, channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਜੀ।
ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਕਾਰ ਕਿੱਧਰ ਲੈ ਕੇ ਆ ਰਿਹਾ, ਇਹਨਾਂ ਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਇਹਨਾਂ ਨੇ। ਹੁਣ ਇਹਨੇ ਬੈਕ ਕਰਨਾ ਆਪਣਾ। ਇੱਥੇ ਵੜਿਆ ਨੇ। ਇੱਥੇ ਅੰਦਰ ਗੁਰਦੁਆਰਾ ਸਾਹਿਬ ਹੈਗਾ ਜੀ। ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ ਸਾਹਿਬ ਵੀ ਹੈਗਾ ਇੱਥੇ। ਬਾਬਾ ਗੁਰਦਿੱਤੇ ਦਾ ਵੀ ਹੈ, ਬਾਬਾ ਸ਼੍ਰੀ ਚੰਦ ਦਾ ਵੀ ਹੈ। ਚੱਲਦੇ ਅੰਦਰ ਨੂੰ। ਪਿੱਛੇ। ਚੱਲੀ ਚਲੋ ਬਈ। ਚੱਲੀ ਚੱਲੋ। ਗਰਮੀ ਬਹੁਤ ਹੋ ਗਈ ਹੈ ਜੀ ਇੱਕਦਮ ਹੀ। ਉਹ ਸ਼ਗਨ ਲੈ ਕੇ ਚੱਲੇ ਕਿਸੇ ਦਾ ਲੱਗਦਾ, ਸ਼ਗਨ ਲੈ ਕੇ ਜਾ ਰਹੇ ਕਿਸੇ ਦਾ। ਵਾਹਿਗੁਰੂ ਜੀ, ਸ਼ਾਂਤੀ ਕਿੰਨੀ ਹੈ ਇੱਥੇ, ਸ਼ਾਂਤੀ ਬਹੁਤ ਜ਼ਿਆਦਾ ਪਰ ਇੱਥੇ। ਅੱਜ ਆਪਾਂ ਚੱਲੇ ਹਾਂ ਜੀ ਬਾਬਾ ਗੁਰਦਿੱਤਾ ਜੀ ਦੇ। ਇਹਦੀ ਚੜ੍ਹਾਈ ਦੇਖੋ ਕਿੰਨੀ ਹੈ, ਪੌੜੀਆਂ ਬਹੁਤ ਨੇ ਇਹਦੀਆਂ ਇੱਥੇ, ਪੌੜੀਆਂ ਬਹੁਤ ਜ਼ਿਆਦਾ ਹੈਗੀਆਂ। ਮੇਰੀ ਬਾਂਹ ਕਿਉਂ ਦਰਦ ਕਰਨ ਲੱਗ ਪਈ ਯਾਰ। ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ ਸਾਹਿਬ ਇੱਥੇ, ਇਹਦਾ ਵਿਆਹ ਹੋਣਾ ਲੱਗਦਾ। ਇਹ ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ ਸਾਹਿਬ ਹੈ। ਉਹ ਬਾਬੇ ਗੁਰਦਿੱਤੇ ਦਾ। ਇਹ ਔਜ਼ਾਰ, ਇਹ ਨਹੀਂ ਪਤਾ ਕਿਹਦਾ ਹੈਗਾ ਯਾਰ। ਬਰਾਤੀ ਖੜੇ ਲੱਗਦਾ। ਚੱਲਦੇ ਹਾਂ ਉੱਤੇ। ਸ਼ਾਂਤੀ ਹੈ, ਸ਼ਾਂਤੀ ਆ। ਹੁਣ ਇਹ ਦੁਕਾਨਾਂ ਲੱਗੀਆਂ ਹੋਈਆਂ। ਆਹ ਗੇਟ ਹੈ ਹੁਣ ਜਾਣੀ ਬੱਸ ਉੱਤੇ ਚੜ੍ਹਨ ਤੇ।
ਹੈਲੋ, ਹੈਲੋ। ਪੌੜੀਆਂ ਦੇਖੋ ਕਿੰਨੀਆਂ ਨੇ, ਪੌੜੀਆਂ ਬਹੁਤ ਜ਼ਿਆਦੀਆਂ ਬਾਬੇ ਗੁਰਦਿੱਤਾ ਜੀ ਦੇ। ਮੇਰੀ ਬੱਸ ਹੋ ਜਾਣੀ ਪੂਰੀ। ਬਾਬਾ ਗੁਰਦਿੱਤਾ ਜੀ ਦੇ ਕਿੰਨੀ ਉਚਾਈ ਤੇ ਆ ਗਏ। ਆਹ ਦੇਖੋ ਕਿਵੇਂ ਆ ਰਿਹਾ ਭੱਜ ਕੇ। ਕਿੰਨੀਆਂ ਪੌੜੀਆਂ ਹੈਗੀਆਂ? ਗਿਣਤੀ ਕੀਤੀ ਹੈ ਕਦੀ? ਪੌੜੀਆਂ ਬਹੁਤ ਜ਼ਿਆਦਾ, ਇੱਥੋਂ ਪਤਾ ਲੱਗਦਾ ਵਾ, ਦੇਖਣ ਨੂੰ ਲਾਗੇ ਲੱਗਦਾ ਏ। ਬਹੁਤ ਜ਼ਿਆਦਾ ਪੌੜੀਆਂ, ਦੇਖਣ ਨੂੰ ਲਾਗੇ ਲੱਗ ਰਿਹਾ। ਓ ਜੀ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਚੜ੍ਹੋ ਜੀ। ਮੋਟੇ ਬੰਦੇ ਕੋਲ ਤਾਂ ਚੜ੍ਹਿਆ ਨਹੀਂ ਜਾਣਾ ਇਹਦੇ ਤੇ, ਜਾਨ ਪ੍ਰਾਣ ਇਕੱਠੇ ਹੋ ਜਾਣੇ ਤੇ ਚੜ੍ਹ ਕੇ। ਇਸ ਕਰਕੇ ਮੋਟਾ ਬੰਦਾ ਨਾ ਗਲਤੀ ਕਰੇ। ਅਜੇ ਤਾਂ ਫੜਿਆ ਵੀ ਗਿੰਬਲ ਵੀ ਭਾਰਾ ਉੱਧਰੋਂ। ਹਾਏ ਹਾਏ, ਵਾਹਿਗੁਰੂ, ਵਾਹਿਗੁਰੂ। ਚੱਲੇ ਸੀ ਪਿੱਛੇ ਨੂੰ। ਯਾਰ, ਇਹਨੂੰ ਕੀ ਹੋ ਰਿਹਾ ਹੈ? ਬਹੁਤ ਪੌੜੀਆਂ ਯਾਰ। ਇਹ ਗਿਰੂਗਾ ਥੱਲੇ। ਇੱਕ ਤਾਂ ਇਹ ਮੰਗਲ ਲੱਭਦੀਆਂ ਬਾਹਰ।
ਪੇਂਟ ਲੱਗ ਗਿਆ। ਕਾਲਾ ਦਾ ਕੋਈ ਚੱਕਰ ਨਹੀਂ, ਪੇਂਟ ਨਾ ਲੱਗਿਆ। ਤਾਂ ਹੀ ਕਿਆ ਹੋਇਆ ਪਿੱਛੇ ਨਹੀਂ? ਨਹੀਂ? ਕਾਲਾ ਵੀ ਨਹੀਂ ਹੋਇਆ, ਇੰਨਾ ਨਹੀਂ ਹੋਇਆ। ਥੱਲਾ ਮਾਰੋ ਫਿਰ ਉੱਧਰ। ਚਲੋ ਫਿਰ, ਚਲੋ।
ਕਿਆ ਹੋ ਗਿਆ?
ਬਾਬੇ ਦੇ ਪਿਆਰਿਆ, ਤੈਨੂੰ ਖੁਸ਼ੀ ਦਾ
ਬਸ, ਬਸ, ਬਸ।
ਜਾਂ ਸਭ ਜੋੜਾ ਲੈਣਾ ਮੇਰਾ ਪੁੱਤ ਬਣ। ਤੈਨੂੰ ਵੱਡੀਆਂ ਵੱਡੀਆਂ ਤਰੱਕੀਆਂ ਦੇ। ਮਾਵਾਂ ਦੀਆਂ ਦੁਆਵਾਂ ਰਹਿਣ ਬੇਟਾ ਤੈਨੂੰ। ਜਾਂ ਤੂੰ ਵੱਡੇ ਵੱਡੇ ਹੋਰ ਕੈਮਰਿਆਂ ਦਾ ਮਾਲਕ ਬਣ ਜਾ। ਜੋ ਸਰਦਾ ਦੇ ਦੇ ਸਾਹਿਬ। ਜਾਂ ਮਾਤਾ ਨੇ ਇੱਕ ਜੋੜਾ ਚੱਪਲ ਲੈਣੀ ਹੈ। ਇਹ ਗੁਰੂ ਦੇ ਪਿਆਰਿਆ, ਇਹ ਤੇਰਾ ਲੱਖਾਂ ਵਰਗਾ ਪੁੰਨ। ਇਹ ਤੇਰੀ ਸਾਹਿਬ ਜੀ।
ਆ ਤਾਂ ਗਏ ਆ। ਸਾਹ ਨਹੀਂ ਮਿਲ ਪਾ ਰਿਹਾ। 100-150 ਪੌੜੀਆਂ ਐ। ਲੋ ਜੀ, ਬਾਬਾ ਗੁਰਦਿੱਤਾ ਜੀ ਆ ਗਏ ਆਪਾਂ। ਇਹ ਜੀ ਲੰਗਰ, ਚਲੋ ਲੰਗਰ ਖਾਂਦੇ ਯਾਰ, ਟਾਈਮ ਹੋ ਗਿਆ। ਲੋ ਜੀ, ਦਰਸ਼ਨ ਕਰੋ ਜੀ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ Kiratpur Sahib.
ਮੋਹਲਤ ਮੋਹ ਨ ਜਾਣਾ, ਨਾਨਕ ਬਿਨ ਮੈਂ ਕਿਸੇ ਫਰੇਬ ਹੋ, ਜਾ ਕੇ ਜੀ ਪ੍ਰਾਣਾ, ਜਾ ਕੇ ਜੀ ਪ੍ਰਾਣਾ। ਗੁਰੂ ਪਿਆਰਿਓ, ਜੋ ਕਿ ਘੜੀ ਦਾ ਵੀ ਕੋਈ ਵਿਸ਼ਵਾਸ ਨਹੀਂ ਕਰਕੇ ਜੇਕਰ ਇਨਸਾਨ ਦੁਨੀਆ ਤੇ ਆਇਆ ਹੈ ਤਾਂ ਇਹ ਕੋਈ ਚੰਗਾ ਕੰਮ ਕਰ। ਇਹ ਜੋ ਕਾਰਾਂ, ਮਹਿਲ, ਬੰਗਲੇ ਸਭ ਨੇ, ਇਹ ਸਾਰੇ ਜਿਹੜੇ ਤੇਰੇ ਕੋਲ ਨੇ, ਆਖਰ ਨੂੰ ਤੇਰੇ ਕਿਸੇ ਕੰਮ ਨਹੀਂ ਆਉਣੇ। ਕੇਵਲ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸੋ ਗੁਰੂ ਪਿਆਰਿਓ,
ਤੁਸੀਂ ਚੈਨਲ ਦੇਖਦੇ ਹੋ ਜੀ Guru Dhall, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ।
ਦਰਗਾਹ ਦੇ ਵਿੱਚ ਚੰਗੇ ਕੰਮ, ਚੰਗੇ ਕਰਮ ਜਿਹੜੇ ਕੀਤੇ ਹੋਣਗੇ, ਉਹ ਸਹਾਈ ਹੋਣਗੇ ਔਰ ਕੋਈ ਵੀ ਤੈਨੂੰ ਨਹੀਂ ਆਖੇਗਾ, ਰੇ ਰੇ ਦਰਗਾਹ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ, ਆਓ ਬੈਠ ਆਦਰ ਸਭ ਦੇਊ। ਸੋ ਗੁਰੂ ਪਿਆਰੇ, ਇਸ ਪ੍ਰਥਾਏ ਜਥਾ ਬੇਨਤੀ ਕਰ ਰਿਹਾ, ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰੋ ਜੀ। ਨਾਮ ਜਪ ਦੋ ਘੜੀਆਂ, ਨਾਮ ਜਪ ਦੋ ਘੜੀਆਂ, ਜਿੰਦ ਚਾਰ ਦਿਨ ਜਗ ਤੋਂ ਪਰਾਈ। ਨਾਮ ਜਪ ਦੋ, ਨਾਮ ਜਪ
ਅੱਜ ਆਪਾਂ ਆਏ ਜੀ ਬਾਬਾ ਗੁਰਦਿੱਤਾ ਜੀ ਦੇ। ਆਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ। ਇਹ ਗੁਰਦੁਆਰਾ ਸਾਹਿਬ ਹੈਗਾ ਜੀ ਬਾਬਾ ਗੁਰਦਿੱਤਾ ਜੀ ਦਾ। ਪਾਤਸ਼ਾਹੀ ਛੇਵੀਂ, ਉਹਨਾਂ ਦੇ ਸਾਹਿਬਜ਼ਾਦੇ ਨੇ ਵੱਡੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ। ਜੋ ਵਰ ਮੰਗਿਆ ਉਹ ਦਿੱਤਾ ਜੀ।
ਲੰਘ ਗਿਆ ਇੱਕ ਵਾਰ ਲੰਘ ਗਿਆ ਇੱਕ ਵਾਰ ਚਰਨ ਉਸ ਨੇ ਥੋੜੀ ਨਹੀਂ ਪਾਣੀ ਨਾਮ ਦਾ ਕੜਿਆ ਜਾ ਕੇ
ਜਾਏਗੀ ਤੇ ਫਿਰ ਬੜਾ ਮੁਸ਼ਕਲ ਹੋ ਜਾਏਗਾ।
ਲਓ ਜੀ, ਚੱਲਦੇ ਹਾਂ ਹੁਣ ਵਾਪਸ।
ਪ੍ਰਵਾਨ ਕਰਨਾ। ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।
ਚਲੀਏ ਹੁਣ।
ਗਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ
ਚੱਲਦੇ ਹਾਂ ਜੀ ਬਾਬਾ ਸ੍ਰੀ ਚੰਦ ਤੇ।
ਪਰਿਵਾਰ ਪਰੀਆਂ ਸ਼ਬਦ ਗਾਵੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਇਹ ਮਨ ਮੇਰੇ ਆਪ।
ਲਓ ਅੰਦਰ ਵਾਪਸ। ਚਲੀਏ ਯਾਰ, ਗਰਮੀ ਬੜੀ ਆ। ਸਿਸਟਮ ਦਾ ਹੀ ਹੋ ਜਾਂਦਾ ਕੁਛ ਵੀ। ਚੱਕਣੇ ਹੋਣਗੇ। ਚਲ ਯਾਰ, ਦੇਖ ਲਈਏ ਕਿਹੋ ਜਿਹੀ ਆ ਰਹੀ ਵੀਡੀਓ ਬੱਲੇ। ਇੰਨੀ ਉਚਾਈ ਆ।
ਨਹੀਂ, ਇਹ ਤਾਂ ਮਿੰਟ ਚ ਗਮਛਾ ਕੱਚ ਵੀ ਰੋਕਿਆ ਬਹੁਤ ਜਾਂਦਾ ਹੈ।
ਚਲੋ ਜੀ, ਥੱਲੇ ਉਤਰੀਏ ਹੁਣ, ਚੱਲਦੇ ਆਂ ਬਾਬਾ ਸ਼੍ਰੀ ਚੰਦ ਦੇ। ਅੱਛਾ, ਆਪਣੇ ਆਪ ਹੀ ਥੱਲੇ ਉਤਰੇ ਨਾ, ਪੌੜੀਆਂ ਬਹੁਤ ਉੱਚੀਆਂ ਇਹਨਾਂ ਦੀਆਂ। ਲਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ ਦੱਬ ਕੇ। ਦੇਖੋ, ਹੋਰ ਵੀ ਜਗ੍ਹਾ ਤੇ ਵੀਡੀਓ ਬਣਾਵਾਂਗੇ। ਗਰਮੀ, ਗਰਮੀ, ਅੱਜ ਯਾਰ ਗਰਮੀ ਹੋ ਗਈ ਉਧਰੋਂ। ਸ਼ਰਟ ਪਾ ਲਈ ਤੇ ਗਰਮੀ ਹੋ ਗਈ। ਗੋਡੇ ਗਏ ਬਾਈ, ਗੋਡੇ ਗਏ। ਯਾਰ। ਚਲੋ ਜੀ, ਥੱਲੇ ਉਤਰ ਗਏ। ਓਏ, ਕੀ ਕਰ ਰਹੇ ਹੋ ਤੁਸੀਂ? ਹੈਂ? ਕੀ ਕਰ ਰਹੇ ਹੋ? ਕਿੱਥੋਂ ਆਏ ਹੋ? ਹੈਂ? ਲੋਹਗੜ੍ਹ। ਤੁਹਾਡੀ YouTube ਤੇ ਆਏਗੀ ਵੀਡੀਓ। ਹਾਂ, ਆ ਜਾਏ ਕਿ ਨਹੀਂ? ਫੇਮਸ ਹੋ ਗਏ ਫ੍ਰੀ में। ਓਹੋ। ਹੋਏ। ਆਹ ਹੈਗਾ ਜੀ ਇਤਿਹਾਸਿਕ ਗੁਰਦੁਆਰਾ ਹੈ ਵੀ ਬਾਬਾ ਸ਼੍ਰੀ ਚੰਦ ਦਾ। ਆ ਰਿਹਾ ਬਾਬੇ ਗੁਰਦਿੱਤੇ ਦੀਆਂ ਤਾਣ ਪੌੜੀਆਂ ਨੇ। ਠੀਕ ਹੈ, ਚੱਲਦੇ ਆਂ ਅੰਦਰ, ਦੇਖਦੇ ਆਂ ਬਣਾਉਣ ਦਿੰਦੇ ਕਿ ਨਹੀਂ ਵੀਡੀਓ। ਇਹੀ ਹੈ, ਸ਼ਾਂਤੀ ਜੀ ਇੱਥੇ ਪੂਰੀ। ਬਹੁਤ ਗਰਮੀ ਯਾਰ ਅੱਜ, ਤੁਰਨ ਤੇ ਦਿਲ ਨਹੀਂ ਕਰ ਰਿਹਾ ਗਰਮੀ 'ਚ, ਬਹੁਤ ਜ਼ਿਆਦਾ ਗਰਮੀ ਆ। ਇਹ ਪਤਾ ਨਹੀਂ ਕਿੰਨਾ ਦਾ ਹੈਗਾ, ਦੇਖ ਲਓ ਭਾਈ, ਕਿਸੇ ਨੂੰ ਪਤਾ ਤੇ, ਆਪਾਂ ਨੂੰ ਨਹੀਂ ਪਤਾ ਹੈਗਾ ਗੁਰਦੁਆਰੇ ਦਾ। ਉਹ ਬਾਬੇ ਗੁਰਦਿੱਤੇ ਦਾ ਰਿਹਾ। ਇਹ ਦੁਕਾਨਾਂ ਨੇ ਬਾਹਰ ਬਾਬਾ ਸ਼੍ਰੀ ਚੰਦ।
ਇਹ ਹੈ ਜੀ ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ ਸਾਹਿਬ।
ਅਗਲੀ ਵੀਡੀਓ ਆਏਗੀ ਜੀ ਬਾਬਾ ਸ਼੍ਰੀ ਚੰਦ ਜੀ ਦੀ, ਗੁਰਦੁਆਰਾ ਸਾਹਿਬ ਦੀ। ਵਾਹਿਗੁਰੂ। ਤੁਹਾਡਾ ਆਪਣਾ ਚੈਨਲ Guru Dhall, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਜੀ।